ਜਿਹੜਾ ਦਸਵੰਧ ਕੱਢਣ ਤੋਂ ਸਾਰੇ ਕਤਰਾਉਂਦੇ ਆ, ਜਿਵੇਂ ਇਸ਼ਨਾਨ ਤੋਂ ਸਾਰੇ ਡਰਦੇ ਆ, ਨਾਮ ਤੋਂ ਡਰਦੇ ਆ, ਦਾਨ ਤੋਂ ਡਰਦੇ ਆ, ਇਸ਼ਨਾਨ ਤੋਂ ਡਰਦੇ ਆ ਸਾਰੇ। ਹੁਣ ਕਈ ਫਿਰ ਆ ਕੇ ਕਹਿਣਗੇ ਅੱਛਾ ਬ੍ਰਹਮ ਕਵਚ ਕਰਨਾ, ਕੇਸੀ ਨਹਾਉਣਾ ਜ਼ਰੂਰੀ ਹੈ। ਆਹ ਗੱਲ ਛੱਡ ਦਿਓ ਤੁਸੀਂ, ਹੁਣ ਇਹ ਨਾ ਕਿਹਾ ਕਰੋ ਕੇਸੀ ਨਹਾਉਣੇ ਦਾ, ਕਹੇ ਤਾਂ ਨਹਾਉਣਾ ਤਾਂ ਨਹਾਉਣਾ ਬਸ, ਕੇਸਾਂ ਵਿੱਚ ਜਲ ਹੀ ਪਾਉਣਾ। ਪੁਰਾਣੇ ਸਿੰਘ ਸਾਰੇ ਹੀ ਕੇਸਾਂ 'ਚ ਜਲ ਪਾਉਂਦੇ ਸੀ। ਇਹ ਤੁਹਾਨੂੰ ਹੁਣੇ ਇਹ ਕਹਿ ਲਓ ਵੀ ਰੋਗ ਲੱਗ ਗਿਆ ਇੱਕ, ਵੀ ਕੇਸਾਂ ਵਿੱਚ ਜਲ ਪਾਉਣ ਤੋਂ ਕਤਰਾਉਂਦੇ ਹੋ ਹੁਣ ਤੁਸੀਂ, ਜਾਪ ਸਾਹਿਬ ਪੜ੍ਹਨ ਤੋਂ ਕਤਰਾਉਂਦੇ ਹੋ ਹੁਣ ਤੁਸੀਂ। ਇਹ ਬਾਈ ਸਾਰੇ ਅੰਮ੍ਰਿਤ ਵੇਲੇ ਉੱਠਣ ਤੋਂ ਸਾਰੇ ਕਤਰਾਉਂਦੇ ਆ। ਜਿੰਨਾ ਵੀ ਆਪਾਂ ਨੂੰ ਜਿੱਥੋਂ ਵੀ ਬਖਸ਼ਿਸ਼ ਹੋਣੀ ਆ ਉਹਦੇ ਤੋਂ ਸਾਰੇ ਕਤਰਾਉਣ ਲੱਗ ਪਏ ਆ। ਮੈਂ ਸਭ ਨੂੰ ਖਿੱਚ ਖਿੱਚ ਕਹਿਣਾ, ਉਹ ਭਾਈ ਇਹ ਗੱਲ ਤੋਂ ਜਵਾਬ ਨਾ ਦਿਆ ਕਰੋ, ਤੁਸੀਂ ਸੱਤ ਵਚਨ ਕਿਹਾ ਕਰੋ ਤੇ ਸਿਰ 'ਚ ਜਲ ਪਾਇਆ ਕਰੋ ਤੇ ਬ੍ਰਹਮ ਕਵਚ ਕਰਿਆ ਕਰੋ। ਨਾਲੇ ਮੈਂ ਹੁਣ ਪਿੱਛੇ ਜੇ ਨੈੱਟ ਤੇ ਵੀ ਇਹ ਸਾਰਿਆਂ ਨੂੰ ਲੁਧਿਆਣੇ ਬਾਬਾ ਈਸਰ ਸਿੰਘ ਰਾੜੇ ਵਾਲਿਆਂ ਦੀ ਬਰਸੀ ਤੇ ਮੈਂ ਸਾਰੀ ਸੰਗਤ ਨੂੰ ਸੁਨੇਹਾ ਦਿੱਤਾ, ਕਿਉਂ ਕਦੇ ਤਾਂ ਸ਼ਿਲੌਂਗ ਦੇ ਵਿੱਚ ਕੁੱਟ ਦਿੰਦੇ ਸਿੱਖਾਂ ਨੂੰ, ਕਦੇ ਕਹਿੰਦੇ ਬੰਬੇ ਤੋਂ ਕੱਢ ਦੇਣਾ, ਆਹ ਹਿਸਾਰ ਦੇ ਵਿੱਚ ਕੁੱਟ ਤੇ ਚਾਰ ਜਾਂ ਪਰਿਵਾਰ ਇੱਕ ਕੁੱਟਤਾ ਅੰਮ੍ਰਿਤਧਾਰੀ। ਜਿੱਥੇ ਵੀ ਕੋਈ ਸਿੱਖ ਬੈਠਾ ਵਰਲਡ ਦੇ ਵਿੱਚ, ਬ੍ਰਹਮ ਕਵਚ ਦੇ ਬੱਤੀ ਪਾਠ ਤਾਂ ਤੁਸੀਂ ਕਰਨੇ ਹੀ ਕਰਨੇ, ਤੁਸੀਂ ਵੀ ਕਰ ਲਓ। ਗਿੱਦੜ ਕੁੱਟ ਤੋਂ ਬਚ ਜਾਓਗੇ ਜੇ ਤੁਸੀਂ ਬ੍ਰਹਮ ਕਵਚ ਕਰਦੇ ਰਹੋਗੇ ਤਾਂ ਮਹਾਰਾਜ ਦੀ ਕਿਰਪਾ ਰਹੂ। ਬੱਤੀ ਵਾਰ ਸਵੇਰੇ ਇੱਕ ਵਾਰ ਜਲ ਰੱਖ ਕੇ ਕੇਸੀ ਨਹਾ ਕੇ ਸੁੱਚੇ ਕੱਪੜੇ ਤੇ ਬਹਿ ਕੇ ਚੜ੍ਹਦੇ ਨੂੰ ਮੂੰਹ ਕਰਕੇ ਬੱਤੀ ਵਾਰ ਕਰ ਦਿਓ। ਬਾਕੀ ਸਾਰਾ ਦਿਨ ਭਾਵੇਂ ਜਵਾਨੀ ਫਿਰ ਕਰੀ ਜਾਓ, ਫਿਰ ਕੋਈ ਉਹਦੇ ਚ ਉਹ ਨਹੀਂ ਕਿ ਹੁਣ ਜਲ ਰੱਖਣਾ। ਕਰੀ ਜਾਓ, ਕਰੀ ਜਾਓ, ਕਰੀ ਜਾਓ ਮਹਾਰਾਜ ਦੀ ਕਿਰਪਾ ਨਾਲ। ਇੱਕ ਇਹ ਸ਼ਬਦ ਜ਼ਰੂਰ ਸਾਰਿਆਂ ਨੇ ਪੜ੍ਹਨੇ ਆ, ਸੋਰਠ ਮਹੱਲਾ ਪੰਜਵਾਂ, ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ। ਇੱਕ ਇਹ ਜ਼ਰੂਰ ਪੜ੍ਹਨਾ ਕਿ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ ਚੌਗਿਰਦ ਹਮਾਰਾ ਰਾਮ ਕਾਰ ਦੁੱਖ ਲੱਗੈ ਨਾ ਪਾਈ। ਇਹ ਤੜਕੇ ਇਸ਼ਨਾਨ ਕਰਕੇ ਦੋ ਸ਼ਬਦ ਗਿਆਰਾਂ ਗਿਆਰਾਂ ਵਾਰੀ ਕਰ ਲੈਣੇ, ਨਿਤਨੇਮ ਕਰਕੇ ਬ੍ਰਹਮ ਕਵਚ ਕਰ ਲੈਣਾ। ਕਈ ਡਰਾ ਦਿੰਦੇ ਆ ਬੀਬੀਆਂ ਨਹੀਂ ਕਰ ਸਕਦੀਆਂ ਕਿਉਂਕਿ ਜੋ ਚਾਰ ਪੰਜ ਦਿਨ ਮਾੜੇ ਹੁੰਦੇ ਨੇ। ਕੋਈ ਨਹੀਂ, ਮਾੜੇ ਦਿਨਾਂ ਵਿੱਚ ਆਪਾਂ ਟੇਪ ਰਿਕਾਰਡ ਪੈਨ ਡਰਾਈਵ ਲਾ ਕੇ ਸੁਣ ਲਓ, ਕਰਨਾ ਜ਼ਰੂਰ ਹੈ। ਮੈਂ ਜੀ ਉਹ ਜੀ ਇਹ ਟਾਈਮ ਜੀ ਅਸੀਂ ਇੰਨੀਆਂ ਬੇਨਤੀਆਂ ਕਰ ਕਰ ਮਹਾਂਪੁਰਖਾਂ ਤੋਂ ਪਰਮਿਸ਼ਨ ਲਈ ਤੁਹਾਡੇ ਲਈ। ਪਹਿਲਾਂ ਤਾਂ ਅੰਮ੍ਰਿਤ ਵੇਲੇ ਤੋਂ ਬਿਨਾਂ ਮੰਨਦੇ ਹੀ ਨਹੀਂ ਸੀ, ਫਿਰ ਜਾ ਜਾ ਕੇ ਬੇਨਤੀਆਂ ਕੀਤੀਆਂ, ਕਹਿੰਦੇ ਚਲੋ ਗ੍ਰਸਤੀ ਨੇ ਕਿਵੇਂ ਵੀ ਆ, ਚੌਵੀ ਘੰਟੇ ਵਿੱਚ ਖੁੱਲੀ ਛੁੱਟੀ ਆ, ਜਦ ਮਰਜ਼ੀ ਕਰ ਲਓ। ਇਹਦੇ 'ਚ ਵੀ ਪਰਮਿਸ਼ਨ ਮਿਲ ਗਈ ਵੀ ਜਦ ਮਰਜ਼ੀ ਕਰ ਲਓ।
ਇਸ ਕਰਕੇ ਬ੍ਰਹਮ ਕਵਚ ਜਿਹੜਾ ਤੜਕੇ ਬੱਤੀ ਵਾਰੀ, ਦੇਖੋ ਮੈਨੂੰ ਲੱਗਦੇ ਨੇ ਸਿਰਫ ਪੰਦਰਾਂ ਮਿੰਟ, ਕਿਉਂਕਿ ਮੈਨੂੰ ਕੰਠ ਹੈ। ਨਵੇਂ ਬੰਦੇ ਲੱਗਣੇ ਤੀਹ ਮਿੰਟ, ਜਦੋਂ ਕੰਠ ਹੋ ਜਾਏ ਪੰਦਰਾਂ ਵੀਹ ਮਿੰਟ ਚ ਪਾਠ ਹੋ ਜਾਂਦਾ। ਜੇ ਪੰਦਰਾਂ ਵੀਹ ਮਿੰਟ ਪਾਠ ਕਰਕੇ ਚੌਵੀ ਘੰਟੇ ਰੱਖਿਆ ਮਿਲਦੀ ਹੈ ਮਾੜੀਆਂ ਰੂਹਾਂ ਤੋਂ, ਮਾੜੇ ਬੰਦਿਆਂ ਤੋਂ, ਫਿਰ ਤੁਹਾਨੂੰ ਹੋਰ ਕੀ ਚਾਹੀਦਾ? ਹੌਲੀ ਹੌਲੀ ਕੰਠ ਕਰੋ, ਇੱਕ ਮਾਲਾ, ਦੋ ਮਾਲਾ, ਪੰਜ ਮਾਲਾ। ਜਿੱਧਰ ਰੱਬ ਟੀਵੀ ਬੰਦ ਕਰੂਗਾ ਫਿਰ ਉਧਰ ਹਟੋਗੇ, ਜਾਂ ਜਿੱਧਰ ਰੱਬ ਨੇ ਮੋਬਾਈਲ ਨੈੱਟ ਬੰਦ ਕਰਤੇ ਤੁਸੀਂ ਉਧਰ ਹਟਣਾ? ਪਹਿਲਾਂ ਹੀ ਬੰਦ ਕਰ ਲਓ ਤਾਂ ਇਹਨਾਂ ਨੂੰ ਜ਼ਿਆਦਾ ਇਹਨਾਂ ਦੀ ਵਰਤੋਂ ਨਾ ਕਰਿਆ ਕਰੋ। ਅਖਬਾਰ ਜਿਉਂ ਪੜ੍ਹਨ ਬਹਿੰਦੇ ਆ, ਠੀਕ ਆ, ਮਾੜਾ ਮੋਟਾ ਐ ਨਿਗਾਹ ਜੀ ਮਾਰੀ ਬਸ ਠੀਕ ਆ ਬਈ, ਜਿਉਂ ਬਹਿੰਦੇ ਆ ਜਿਉਂ ਬਹਿੰਦੇ ਆ ਫਿਰ ਬਸ ਅਖਬਾਰ ਨੂੰ ਹੀ ਦੁਪਹਿਰ ਤੱਕ ਪੜ੍ਹੀ ਜਾਂਦੇ ਆ। ਜੇ ਚੁਗਲੀ ਸ਼ੁਰੂ ਕਰ ਲਈ, ਚੁਗਲੀ ਹੀ ਕਰੀ ਜਾਂਦੇ ਨੇ, ਨਿੰਦਾ ਨਿੰਦਾ ਹੀ ਕਰੀ ਜਾਂਦੇ ਨੇ। ਜੇ ਕਹਿੰਦੇ ਬਾਣੀ ਪੜ੍ਹ ਲਓ, ਟਾਈਮ ਹੀ ਨਹੀਂ ਹੈਗਾ ਸਾਡੇ ਕੋਲ ਤਾਂ। ਆਹ ਨਾ ਝੂਠ ਬੋਲਿਆ ਕਰੋ। ਸਾਰਾ ਕੁਝ ਛੱਡ ਕੇ ਬ੍ਰਹਮ ਕਵਚ, ਸ਼ਸਤਰ ਨਾਮ ਮਾਲਾ, ਮੈਂ ਤਾਂ ਹਾਲੇ ਤਾਹਾਂ ਦੀ ਗੱਲ ਨਹੀਂ ਕੀਤੀ, ਅਕਾਲ ਉਸਤਤ, ਬਚਿੱਤਰ ਨਾਟਕ, ਚੰਡੀ ਚਰਿੱਤਰ ਦੋਨੇ ਭਾਗ, ਦਸ ਗ੍ਰੰਥੀ ਸਾਰੀ, ਮੈਂ ਤਾਂ ਤਾਹਾਂ ਲਿਜਾਣ ਨੂੰ ਫਿਰਦਾ ਤੁਹਾਨੂੰ ਵੀ ਜ਼ਿਆਦਾ ਬਾਣੀ ਕਲਯੁੱਗ ਦੇ ਵਿੱਚ ਪੜ੍ਹੋ। ਵਿਚਲੀਆਂ ਗੱਲਾਂ ਸਾਨੂੰ ਪਤਾ, ਵਿਚਲੀਆਂ ਗੱਲਾਂ ਦੇ ਇਸ ਕਾਰਨ ਨੇ ਤਾਂ ਕਹਿ ਰਿਹਾ ਮੈਂ, ਹੋਰ ਗੱਲ ਕੁਛ ਨਹੀਂ। ਸਮਾਂ ਹੀ ਐਸਾ ਆ ਗਿਆ ਹੁਣ। ਸਰਦੀਆਂ 'ਚ ਇੱਥੇ ਪੱਖਾ ਕੂਲਰ ਲੱਗਿਆ ਦੇਖਿਆ ਕਦੇ? ਜੇ ਸਰਦੀਆਂ 'ਚ ਪੰਡਾਲ ਲੱਗਿਆ ਹੋਵੇ, ਗਰਮੀਆਂ ਵਿੱਚ ਆਹ ਵੀ ਕੂਲਰ ਨਹੀਂ ਕੰਮ ਕਰ ਰਿਹਾ, ਏਸੀ ਚਾਹੀਦਾ ਹੁਣ ਤਾਂ ਉਰੇ। ਬਸ ਐਂ ਹੀ ਆ ਕਲਯੁੱਗ ਦੇ ਇਸ ਬਹੁਤ ਗੰਦੇ ਤੇ ਭਿਆਨਕ ਸਮੇਂ ਦੇ ਵਿੱਚ ਨਿਤਨੇਮ ਤਾਂ ਕਰੋ ਹੀ ਕਰੋ, ਬਾਣੀਆਂ ਤਾਂ ਜਿੰਨੀਆਂ ਮਰਜ਼ੀ ਸੁਖਮਨੀ ਸਾਹਿਬ ਵੀ ਪੜ੍ਹੋ, ਆਤਮਿਕ ਆਨੰਦ ਲਓ, ਪਰ ਜਦੋਂ ਕੋਈ ਆਤਮਿਕ ਆਨੰਦ ਨੂੰ ਖਰਾਬ ਕਰਨ ਬਹਿ ਜਾਂਦਾ ਤਾਂ ਖੇਤ ਦੇ ਦੁਆਲੇ ਕਣਕ ਤਾਂ ਬੀਜੋ ਬੀਜੋ, ਪਰ ਬਾੜ ਵੀ ਤਾਂ ਕਰੋ। ਆ ਰਾਜਸਥਾਨ ਦੇ ਵਿੱਚ ਤਾਂ ਕੰਧ ਕੱਢੀ ਹੋਈ ਆ, ਦੇਖ ਲਓ, ਖੇਤੀ ਨੂੰ ਬਚਾਉਣ ਲਈ। ਇਹ ਬ੍ਰਹਮ ਕਵਚ ਤਾਂ ਤੁਹਾਡੇ ਦੁਆਲੇ ਕੰਧ ਹੈ ਬਸ, ਇਹ ਤਾਂ ਤੁਹਾਡੀ ਸੁਰੱਖਿਆ ਨੂੰ ਹੈ। ਵਿਚਾਲੇ ਨਾਮ ਦਾ ਬੀਜ ਬੀਜੋ, ਬਾਣੀ ਪੜ੍ਹੋ, ਸਤਿਗੁਰੂ ਸਭ ਤੇ ਕਿਰਪਾ ਕਰਨ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਬਸ ਇਹ ਬੇਨਤੀ ਹੈ ਕਿ ਤੁਸੀਂ ਸਿਮਰਨ ਕਰੋਗੇ, ਬੰਦਗੀ ਕਰੋਗੇ, ਤੁਹਾਡੇ ਪਿੱਤਰਾਂ ਦਾ ਉਧਾਰ ਹੋਊਗਾ। ਘਰ ਦੇ ਵਿੱਚ ਵੱਧ ਤੋਂ ਵੱਧ ਇਹ ਪੈਨ ਡਰਾਈਵ ਲਾ ਕੇ ਚੌਵੀ ਘੰਟੇ ਬ੍ਰਹਮ ਕਵਚ ਲਾ ਕੇ ਰੱਖਿਆ ਕਰੋ। ਮੈਂ ਮਹਾਂਪੁਰਖਾਂ ਨੂੰ ਪੁੱਛਿਆ, ਮੈਂ ਕਿਹਾ ਬ੍ਰਹਮ ਕਵਚ ਜਿਹੜਾ ਇਹ ਕੀ ਚੀਜ਼ ਆ? ਕਹਿੰਦੇ ਇੱਕ ਤਾਂ ਹੁੰਦੀ ਗੁਲੇਲ, ਕਹਿੰਦੇ ਇੱਕ ਹੁੰਦੀ ਥ੍ਰੀ ਨਟ ਥ੍ਰੀ ਰਫਲ ਜੀ, ਇੱਕ ਹੁੰਦੀ ਨਿੱਕੀ ਤੋਪ, ਕਹਿੰਦੇ ਇੱਕ ਹੁੰਦੀ ਵੱਡੀ ਸਾਰੀ ਤੋਪ। ਕਹਿੰਦੇ ਬ੍ਰਹਮ ਕਵਚ ਵੱਡੀ ਤੋਪ ਕੱਢੀ ਆ ਹੁਣ। ਕਹਿੰਦੇ ਬ੍ਰਹਮ ਕਵਚ ਐਸੀ ਚੀਜ਼ ਆ। ਬ੍ਰਹਮ ਕਵਚ ਦਾ ਅਰਥ ਕੀ ਆ? ਮੈਂ ਕਿਹਾ, ਕਹਿੰਦੇ ਚਾਰੇ ਪਾਸੇ ਜਿੰਨੀਆਂ ਬ੍ਰਹਿਮੰਡ ਦੀਆਂ ਸ਼ਕਤੀਆਂ ਬੰਦੇ ਦੇ ਦੁਆਲੇ ਖੜ ਜਾਂਦੀਆਂ ਆ ਕੇ ਉਹਦੀ ਸੁਰੱਖਿਆ ਕਰਨ ਵਾਸਤੇ।
ਇਸ ਕਰਕੇ ਜਿੰਨੇ ਵੀ ਫੌਜੀ ਨੇ ਆਪਣੇ ਸਾਰੇ ਬ੍ਰਹਮ ਕਵਚ ਕਰਦੇ ਆ। ਮੈਂ ਹੈਰਾਨ ਹਾਂ, ਤੁਸੀਂ ਇੱਕ ਮਾਲਾ ਨੂੰ ਰੋਂਦੇ ਹੋ, ਇਹੋ ਜਿਹਾ ਇੱਕ ਫੌਜੀ ਬੈਠਾ ਇੱਕ ਸੌ ਅੱਠ ਵਾਰੀ ਇੱਕ ਸੌ ਅੱਠ ਮਾਲਾ ਕਰਦਾ ਰੋਜ਼, ਇੱਕ ਇਕਵੰਜਾ ਕਰਦਾ। ਕਹਿੰਦਾ ਭਾਵੇਂ ਬਾਬਾ ਜੀ ਗੋਲੇ ਡਿੱਗ ਪੈਣ ਉੱਤੇ ਪਰਵਾਹ ਨਹੀਂ, ਫਰਕ ਹੀ ਨਹੀਂ ਪੈਂਦਾ ਕੋਈ। ਮਹਾਰਾਜ ਦੀ ਇਹੋ ਜਿਹੀ ਕਿਰਪਾ ਹੁੰਦੀ ਹੈ ਨਾਲ, ਕੋਈ ਮਾੜੀ ਰੂਹ ਨਹੀਂ ਲਾਗੇ ਆ ਸਕਦੀ। ਹਾਂ, ਇਹ ਜ਼ਰੂਰ ਹੈ ਸ਼ੁਰੂ ਸ਼ੁਰੂ ਦੇ ਵਿੱਚ ਨੀਂਦ ਆਉਂਦੀ ਆ ਜਾਂ ਹੋਰ ਕੁਛ ਹੁੰਦਾ, ਉਹ ਇਸ ਕਰਕੇ ਵੀ ਜਦੋਂ ਮਾੜੀਆਂ ਰੂਹਾਂ ਨੂੰ ਘਰੋਂ ਕੱਢਣਾ, ਲੜਨਗੀਆਂ ਤਾਂ ਸਹੀ ਤੁਹਾਡੇ ਨਾਲ। ਇਸ ਕਰਕੇ ਸਾਰੀ ਸੰਗਤ ਬੰਦਗੀ ਕਰੋ। ਦੇਖੋ ਮਹਾਂਪੁਰਖਾਂ ਨੇ ਬੰਦਗੀ ਕੀਤੀ, ਉਹਨਾਂ ਦੇ ਸਥਾਨ ਤੇ ਆਪਾਂ ਜੋੜ ਮੇਲੇ 'ਚ ਬੈਠੇ ਹਾਂ। ਗੁਰੂ ਗ੍ਰੰਥ ਸਾਹਿਬ ਨੂੰ ਜੇ ਗੁਰਦੁਆਰਾ ਸਾਹਿਬ ਦੇ ਮੂਹਰੇ ਲੰਘਦੇ ਮੱਥਾ ਟੇਕ ਹੀ ਜਾਇਆ। ਕਈ ਵਾਰ ਆਪਾਂ ਕਹਿੰਦੇ, ਮੈਂ ਇੱਕ ਬੰਦੇ ਨੂੰ ਪੁੱਛਿਆ ਕਿੰਨੀ ਵਾਰ ਮੱਥਾ ਟੇਕਦਾ ਮਹੀਨੇ 'ਚ, ਕਹਿੰਦਾ ਸੰਗਰਾਂਦ ਤੇ ਜਾ ਆਉਂਦੇ ਹੁੰਦੇ ਆ। ਆਹ ਕੰਮ ਨਾ ਕਰੋ। ਕੋਈ ਕਹਿੰਦਾ ਅਸੀਂ ਐਤਵਾਰ ਜਾ ਆਉਂਦੇ ਹੁੰਦੇ। ਐਤਵਾਰ ਸੰਗਰਾਂਦ ਨਹੀਂ, ਰਹਿਤਨਾਮਾ ਪੜ੍ਹੋ। ਮੈਂ ਕਿੰਨੀ ਵਾਰ ਸੋਚਿਆ ਮੈਂ ਸਾਰਾ ਰਹਿਤਨਾਮੇ ਭਰ ਦਿਆਂ, ਟਾਈਮ ਨਹੀਂ ਬਣ ਰਿਹਾ। ਰਹਿਤਨਾਮੇ 'ਚ ਮਹਾਰਾਜ ਲਿਖਿਆ ਲੱਗੇ ਦੀਵਾਨ ਮੂਲ ਨਾ ਜਾਵੇ। ਜਿਹੜਾ ਦੀਵਾਨ ਦੇ ਵਿੱਚ ਨਹੀਂ ਜਾਂਦਾ ਨਾ, ਉਹ ਸਿੱਖ ਮੈਨੂੰ ਚੰਗਾ ਨਹੀਂ ਲੱਗਦਾ। ਦੂਜਾ ਮਹਾਰਾਜ ਕਹਿੰਦੇ ਸਵੇਰੇ ਜਾਂ ਸ਼ਾਮ ਨੂੰ ਦੋਨੋਂ ਟਾਈਮ ਅੱਵਲ ਤਾਂ ਜਾਓ ਦੀਵਾਨ ਵਿੱਚ, ਸੰਗਤ ਵਿੱਚ ਜਾਂ ਮਹਾਰਾਜ ਦੇ ਕੋਲ ਬੈਠੋ ਘੰਟਾ ਘੰਟਾ, ਨਹੀਂ ਤਾਂ ਇੱਕ ਟਾਈਮ ਜ਼ਰੂਰ ਬੈਠੋ ਜਾ ਕੇ ਮਹਾਰਾਜ ਦੇ ਕੋਲੇ। ਫਿਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਤੇ ਬਖਸ਼ਿਸ਼ ਕਰਨਗੇ। ਜ਼ਰੂਰ ਸਾਰੀਆਂ ਸੰਗਤਾਂ ਨੇ ਬੇਨਤੀਆਂ ਪ੍ਰਵਾਨ ਕਰਨੀਆਂ। ਆਹ ਗੱਲਾਂ ਬਾਤਾਂ ਜਿੰਨੀਆਂ ਸੁਣਨੀਆਂ ਸੁਣੋ, ਪਰ ਕੰਮ ਦੀ ਗੱਲ ਇਹੀ ਹੈ ਜਿਹੜੀ ਤੁਹਾਨੂੰ ਦੱਸੀ ਹੈ, ਇਸ ਗੱਲ ਦੇ ਉੱਤੇ ਪਹਿਰਾ ਦਿਓ। ਜੋ ਵੀ ਪ੍ਰਚਾਰਕ ਆਪਣੇ ਸਾਰੇ ਸੁਣਾਉਂਦੇ ਨੇ, ਇਹ ਹਲਕੇ 'ਚ ਨਾ ਲਓ। ਜੋ ਵੀ ਮਿਲਦਾ ਬੜੇ ਵੱਡੇ ਵੱਡੇ ਖਜ਼ਾਨੇ ਸਭ ਕੁਝ ਜਮ੍ਹਾਂ ਪਏ ਨੇ, ਕੋਈ ਕੋਈ ਖਜ਼ਾਨਾ ਦਿੰਦਾ, ਕੋਈ ਕੋਈ ਖਜ਼ਾਨਾ ਦਿੰਦਾ। ਤੁਹਾਡੇ ਭਲੇ ਲਈ ਹੀ ਇਹ ਦੀਵਾਨ ਸਜਦੇ ਨੇ। ਸਤਿਗੁਰੂ ਮਹਾਰਾਜ ਭਲਾ ਕਰਨ। ਆਓ ਸਮਾਂ ਆਪਣਾ ਸਮਾਪਤ ਹੈ। ਸਾਰੀਆਂ ਸੰਗਤਾਂ ਪਿਆਰ ਦੇ ਨਾਲ ਹੁਣ ਸਿਮਰਨ ਕਰੋ। ਦੋ ਮਿੰਟ ਵਾਹਿਗੁਰੂ ਮੰਤਰ ਦਾ ਅਭਿਆਸ ਕਰਨਾ। ਗੱਡੀਆਂ 'ਚ ਬੈਠੇ ਜਾਂਦੇ ਆਉਂਦੇ ਹਰ ਟਾਈਮ ਇਹ ਅਭਿਆਸ ਸੰਗਤਾਂ ਨੇ ਜ਼ਰੂਰ ਕਰਨਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ, ਜਪੋ ਵਾਹਿਗੁਰੂ।